ਗਣਤੰਤਰ ਦਿਵਸ ਮੌਕੇ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ ਦੇ ਵੱਲੋਂ ਹੈੱਡ ਆਫਿਸ Kapurthala ਵਿਖੇ ਸੂਬਾ ਵਾਈਸ ਪ੍ਰਧਾਨ ਅਮਨ ਪ੍ਰਤਾਪ ਬਾਜਵਾ ਦੀ ਅਗਵਾਈ ਹੇਠ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਅਹੁਦੇਦਾਰਾਂ ਨੇ ਸ਼ਿਰਕਤ ਕੀਤੀ। ਇਸ ਸਮਾਗਮ ਵਿੱਚ ਐਸਐਚਓ ਥਾਣਾ ਸਿਟੀ ਬਿਕਰਮਜੀਤ ਸਿੰਘ ਚੌਹਾਨ ਮੁੱਖ ਮਹਿਮਾਨ ਵਜੋਂ ਅਤੇ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ ਦੇ ਸੂਬਾ ਪ੍ਰਧਾਨ ਆਰ ਕੇ ਖੋਸਲਾ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਪ੍ਰਧਾਨ ਆਰ ਕੇ ਖੋਸਲਾ ਨੇ ਤਿਰੰਗਾ ਪਹਿਰਾਉਣ ਦੀ ਰਸਮ ਅਦਾ ਕੀਤੀ। ਇਸ ਮੌਕੇ ਮੁੱਖ ਮਹਿਮਾਨ ਵਜੋਂ ਪਹੁੰਚੇ ਐਸਐਚਓ ਥਾਣਾ ਸਿਟੀ ਬਿਕਰਮਜੀਤ ਸਿੰਘ ਚੌਹਾਨ ਨੇ ਛਿਹੱਤਰਵੇਂ ਗਣਤੰਤਰ ਦਿਵਸ ਤੇ ਪੰਜਾਬ ਅਤੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੱਤੀ। ਇਸ ਦੇ ਨਾਲ ਹੀ ਉਹਨਾਂ ਨੇ ਗੱਲ ਕਰਦੇ ਹੋਏ ਕਿਹਾ ਕਿ ਅੱਜ ਦੇ ਦਿਨ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ ਗਿਆ ਸੀ। ਦੇਸ਼ ਦੀ ਆਜ਼ਾਦੀ ਦੀ ਲੜਾਈ ਲਈ ਸੈਂਕੜੇ ਲੋਕਾਂ ਵੱਲੋਂ ਕੁਰਬਾਨੀਆਂ ਦਿੱਤੀਆਂ ਗਈਆਂ ਸਨ ਅਤੇ ਫਿਰ ਸਾਨੂੰ ਆਜ਼ਾਦੀ ਮਿਲੀ ਸੀ। ਸਭ ਤੋਂ ਜ਼ਿਆਦਾ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ ਸਨ। ਅੱਜ ਮੈਂ ਕਹਿਣਾ ਚਾਹੁੰਦਾ ਹਾਂ ਕਿ ਜਿਹੜਾ ਦਿਨ ਅੱਜ ਅਸੀਂ ਮਨਾ ਰਹੇ ਹਾਂ, ਉਹਨਾਂ ਦੀਆਂ ਕੁਰਬਾਨੀਆਂ ਦੇ ਕਾਰਨ ਮਨਾ ਰਹੇ ਹਾਂ। ਅੱਜ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ, ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ। ਇਸ ਮੌਕੇ ਆਰ ਕੇ ਖੋਸਲਾ ਨੇ ਛਿਹੱਤਰਵੇਂ ਗਣਤੰਤਰ ਦਿਵਸ ਤੇ ਪੰਜਾਬ ਅਤੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਿਆਂ ਕਿਹਾ ਕਿ ਛੱਬੀ ਜਨਵਰੀ ਦੇ ਦਿਨ ਦੀ ਰਾਸ਼ਟਰੀ ਸੁਤੰਤਰਤਾ ਸੰਗਰਾਮ ਦੇ ਸੰਵਿਧਾਨਿਕ ਇਤਿਹਾਸ ਵਿੱਚ ਬਹੁਤ ਮਹੱਤਤਾ ਹੈ। ਸੂਬਾ ਵਾਈਸ ਪ੍ਰਧਾਨ ਅਮਨ ਪ੍ਰਤਾਪ ਬਾਜਵਾ ਨੇ ਕਿਹਾ ਕਿ ਕਈ ਪੀੜ੍ਹੀਆਂ ਦੇ ਵਿਰੋਧ ਅਤੇ ਵਿਸ਼ਾਲ ਸੁਤੰਤਰਤਾ ਅੰਦੋਲਨਾਂ ਤੋਂ ਬਾਅਦ ਭਾਰਤ ਨੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਅੰਗਰੇਜ਼ਾਂ ਤੋਂ ਆਜ਼ਾਦੀ ਪ੍ਰਾਪਤ ਕੀਤੀ। ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਆਪਣੇ ਸ਼ਾਸਨ ਦੇ ਨਿਯਮਾਂ ਨੂੰ ਨਿਰਧਾਰਤ ਕਰਨ ਲਈ ਆਪਣੇ ਸੰਵਿਧਾਨ ਦੀ ਲੋੜ ਸੀ। ਇਸ ਲਈ ਡਾਕਟਰ ਬੀ ਆਰ ਅੰਬੇਡਕਰ ਦੀ ਪ੍ਰਧਾਨਗੀ ਹੇਠ ਸੰਵਿਧਾਨ ਸਭਾ ਨੇ ਦੋ ਸਾਲਾਂ ਲਈ, ਭਾਵ ਉੱਨੀ ਸੌ ਛਿਆਲੀ ਤੋਂ ਉੱਨੀ ਸੌ ਉਣੰਜਾ ਤੱਕ ਸੰਵਿਧਾਨ ਦਾ ਖਰੜਾ ਤਿਆਰ ਕੀਤਾ, ਜਿਸ ਨੂੰ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਅਪਣਾਇਆ ਗਿਆ। ਹਾਲਾਂਕਿ ਭਾਰਤ ਦਾ ਸੰਵਿਧਾਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਸੀ। ਇਸ ਮੌਕੇ ਜ਼ਿਲ੍ਹਾ ਪ੍ਰਧਾਨ Kapurthala ਸਤਬੀਰ ਸਿੰਘ, ਅਮਰਜੀਤ ਸਿੰਘ ਐਸ ਕੇ ਚੋਣ ਪ੍ਰਧਾਨ, ਕੁਲਜੀਤ ਸਿੰਘ ਪ੍ਰਧਾਨ ਜਲੰਧਰ, ਮਦਨ ਲਾਲ, ਜਸਵੀਰ, ਸਨੀ ਘਈ, ਡਾਕਟਰ ਹਰਮੀਤ ਕੌਰ ਡਿਪਟੀ ਟੀਮ ਅਫਸਰ ਜਲੰਧਰ, ਤਰਨ ਸੂਦ ਸੈਕਟਰੀ Kapurthala, ਗੁਰਮੀਤ ਸਿੰਘ ਸੈਕਟਰੀ ਸੁਲਤਾਨਪੁਰ ਲੋਧੀ, ਹੀਰਾ ਲਾਲ ਖੋਸਲਾ, ਦੀਪਕ ਖੋਸਲਾ, ਮੈਡਮ ਪ੍ਰੀਤ ਵਾਈਸ ਪ੍ਰਧਾਨ ਜਲੰਧਰ।
ਹਾਂਜੀ ਪ੍ਰਧਾਨ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਆਰ ਕੇ ਖੋਸਲਾ ਜੀ, State President, Crime Control Reformer Organisation All India.
ਹਾਂਜੀ ਪ੍ਰਧਾਨ ਜੀ, ਅੱਜ ਛੱਬੀ ਜਨਵਰੀ ਮੌਕੇ ਅਹ, ਜ਼ਿਲ੍ਹਾ Kapurthala ਦੇ ਵਿੱਚ ਜਿਹੜੀ ਹੈਗੀ ਸਾਰੀ ਟੀਮ ਇਕੱਠੀ ਹੋਈ ਹੈ, ਕੀ ਕਹਿਣਾ ਚਾਹੁੰਦੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਆਪਣੀ ਕ੍ਰਾਈਮ ਕੰਟਰੋਲ ਟੀਮ ਵੱਲੋਂ, ਪੰਜਾਬ ਟੀਮ ਵੱਲੋਂ, Crime Control Reformer Organisation All India State President ਹੋਣ ਦੇ ਨਾਤੇ ਤੇ ਅੱਜ ਪੰਜਾਬ ਕੀ ਪੂਰੇ ਦੇਸ਼ ਦੇ ਵਿੱਚ ਛੱਬੀ ਜਨਵਰੀ ਜਿਹੜਾ ਮਨਾਇਆ ਜਾ ਰਿਹਾ ਵਾ, ਦਿਵਸ ਮਨਾਇਆ ਜਾ ਰਿਹਾ, ਉਸ ਸੰਬੰਧ ਦੇ ਵਿੱਚ ਅੱਜ ਅਸੀਂ ਛੱਬੀ ਜਨਵਰੀ ਦੇ ਸੰਬੰਧ ਵਿੱਚ ਹੈੱਡ ਆਫਿਸ Kapurthala ਦੇ ਵਿੱਚ ਅਸੀਂ ਸੀਆਰਓ ਟੀਮ ਦਾ ਆਗਾਜ਼ ਕੀਤਾ ਸੀਗਾ। ਇਸੇ ਵਿਸ਼ੇ ਨੂੰ ਲੈ ਕੇ ਪੂਰੀ ਟੀਮ ਨੇ ਸਲਾਹ ਮਸ਼ਵਰਾ ਕਰਦੇ ਹੋਏ ਅਸੀਂ ਅੱਜ ਛੱਬੀ ਜਨਵਰੀ ਦੇ ਮੌਕੇ ਤੇ Crime Control Reformer Organisation All India ਵੱਲੋਂ ਇੱਕ ਛੱਬੀ ਜਨਵਰੀ ਦਾ ਫੰਕਸ਼ਨ ਰੱਖਿਆ ਗਿਆ। ਲੋਕਾਂ ਨੂੰ ਵਧਾਈਆਂ ਦਿੱਤੀਆਂ ਗਈਆਂ, ਦੇਸ਼ ਵਾਸੀਆਂ ਨੂੰ ਵਧਾਈਆਂ ਦਿੱਤੀਆਂ ਗਈਆਂ ਔਰ ਪੂਰੀ ਟੀਮ ਨੂੰ, ਸਾਡੀ ਸਟੇਟ ਦੀ ਟੀਮ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੱਤੀ ਗਈ ਆ। ਤੇ ਇਸ ਦੇ ਨਾਲ ਨਾਲ ਅਸੀਂ ਦੇਸ਼ ਵਾਸੀਆਂ ਨੂੰ ਸੀਆਰਓ ਟੀਮ ਨੂੰ ਵੱਲੋਂ ਪੂਰੀ ਪੁਰਜੋਰ ਮੁਬਾਰਕਬਾਦ ਦਿੰਦੇ ਹਾਂ ਅਤੇ ਆਉਣ ਵਾਲਾ ਸਮਾਂ ਅਸੀਂ ਚਾਹੁੰਦੇ ਹਾਂ ਕਿ ਸਾਡੀ ਸੀਆਰਓ ਟੀਮ ਦੇ ਵਿੱਚ ਵਾਧਾ ਵੀ ਹੋਵੇ ਤੇ ਇਸੇ ਤਰ੍ਹਾਂ ਅਸੀਂ ਅੱਗੇ ਦੀ ਅੱਗੇ ਸਾਲ ਪੰਦਰਾਂ ਅਗਸਤ, ਛੱਬੀ ਜਨਵਰੀ, ਹੋਰ ਵੀ ਪੀਰਾਂ ਪੈਗੰਬਰਾਂ ਦੇ ਜਿਹੜੇ ਵੀ ਪ੍ਰੋਗਰਾਮ ਫੰਕਸ਼ਨ ਆਉਂਦੇ ਆ, ਅਸੀਂ ਸੀਆਰਓ ਟੀਮ ਵੱਲੋਂ ਮਨਾਇਆ ਮਨਾਇਆ ਕਰੀਏ।
ਹਾਂਜੀ ਸਰ, ਕੀ ਨਾਂ ਤੁਹਾਡਾ?
Aman Pratap Singh, Vice State President, C R O team Punjab.
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਇੱਥੇ ਪ੍ਰੋਗਰਾਮ ਆਇਆ, ਕੀ ਪ੍ਰੋਗਰਾਮ ਕੀ ਸੀਗਾ?
ਅੱਜ ਛੱਬੀ ਜਨਵਰੀ ਦਾ ਦਿਨ ਸੀਗਾ ਜੀ, ਜਿਸ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ। ਉਸ ਸੰਬੰਧੀ ਅਸੀਂ Kapurthala ਹੈੱਡ ਆਫਿਸ ਵਿਖੇ Crime Control Reformer All India team ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਸ ਵਿੱਚ ਅਸੀਂ ਤਿਰੰਗੇ ਦੀ ਰਸਮ ਅਦਾ ਕੀਤੀ ਪੂਰੀ ਟੀਮ ਨੇ। ਸੋ ਇਸ ਮੌਕੇ ਸਾਡੇ ਪੰਜਾਬ ਪ੍ਰਧਾਨ ਜੀ ਵੀ ਮੌਜੂ- ਮੌਜੂਦ ਸੀ। ਸਾਡੇ ਨਾਲ ਐਂਟੀ ਕਰਪਸ਼ਨ ਫਾਊਂਡੇਸ਼ਨ ਦੇ ਡਾਇਰੈਕਟਰ ਸੁਨੀਲ ਕੁਮਾਰ ਜੀ ਵਿਸ਼ੇਸ਼ ਤੌਰ ਤੇ ਨਾਲ ਸਨ। ਸੋ ਮੈਂ ਪੂਰੇ ਦੇਸ਼ ਵਾਸੀਆਂ ਨੂੰ ਛੱਬੀ ਜਨਵਰੀ ਮੌਕੇ ਲੱਖ ਲੱਖ ਵਧਾਈ ਦੇਣਾ ਚਾਹੁੰਦਾ। ਜੈ ਹਿੰਦ, ਜੈ ਭਾਰਤ।
ਹਾਂਜੀ ਸਰ, ਕੀ ਨਾਂ ਤੁਹਾਡਾ?
ਸਤਬੀਰ ਸਿੰਘ ਹੈ ਜੀ ਮੇਰਾ ਨਾਮ ਤੇ crime control district president Kapurthala ਜੀ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਸਭ ਛੱਬੀ ਜਨਵਰੀ ਮੌਕੇ ਇਕੱਠੇ ਹੋਏ ਹੋ, ਕੀ ਕਹਿਣਾ ਚਾਹੁੰਦੇ?
ਮੈਂ ਸਰ ਛੱਬੀ ਜਨਵਰੀ ਦੇ ਮੌਕੇ 'ਤੇ ਮੈਂ ਸਾਰੇ ਪੰਜਾਬ ਨੂੰ ਇਹ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਮੈਂ ਆਪਣੀ ਕ੍ਰਾਈਮ ਦੀ ਟੀਮ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਆਪਾਂ ਪ੍ਰਸ਼ਾਸਨ ਨਾਲ ਰਲ ਕੇ ਜਿਹੜਾ ਵਾ ਕਿ ਇੱਥੇ ਨਸ਼ੇ ਦੇ ਵਿਰੁੱਧ ਜਾਂ ਜਿਹੜੇ ਚੋਰੀਆਂ ਹੋ ਰਹੀਆਂ ਵਾ ਜਾਂ ਕੋਈ ਛੋਟੀ ਉਮਰ ਦੇ ਵਿੱਚ ਬੱਚੇ ਜਿਹੜੇ ਵਿਆਹ ਕਰਵਾ ਰਹੇ ਨੇ, ਕਿਸੇ ਵੀ ਤਰ੍ਹਾਂ ਦੇ ਆਪਣਾ ਕ੍ਰਾਈਮ ਹੋ ਰਿਹਾ ਵਾ, ਅਤੇ ਉਹਦੇ ਖਿਲਾਫ ਜਿਹੜਾ ਆਪਾਂ ਜਿਹੜਾ ਲੜ ਸਕੀਏ ਅਤੇ ਉਸ ਕੇਸਾਂ ਨੂੰ ਸੋਲਵ ਕਰ ਸਕੀਏ। ਔਰ ਮੈਂ ਸਾਰੀ ਆਪਣੀ ਟੀਮ ਨੂੰ ਕਹਿੰਦਾ ਆ ਕਿ ਆਪਾਂ ਇਹ ਚੈਨ ਟੂ ਚੈਨ ਬਣਾ ਕੇ ਜਿਹੜਾ ਵਾ ਉਹ ਆਪਣਾ ਕਪੂਰਥਲੇ ਦੇ ਵਿੱਚ ਜਿਹੜਾ ਉਹ ਕੰਮ ਕਰੀਏ। ਅਸੀਂ ਛੱਬੀ ਜਨਵਰੀ ਦੇ ਮੌਕੇ 'ਤੇ ਅਸੀਂ ਪੰਜਾਬ ਪ੍ਰਧਾਨ R K Khosla sir, Aman Pratap Singh Bajwa vice president, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਛੱਬੀ ਜਨਵਰੀ ਦੇ ਮੌਕੇ 'ਤੇ ਇੱਕ ਸਾਰਿਆਂ ਨੇ ਰਲ ਕੇ ਨਸ਼ੇ ਦੇ ਖਿਲਾਫ ਜਿਹੜੀ ਆ ਉਹ ਮੁਹਿੰਮ ਚਲਾਈਏ, ਤਾਂ ਜੋ ਆਪਣੇ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜਾ ਵਾ, ਪਿੰਡਾਂ ਦੇ ਵਿੱਚ ਜਿਹੜਾ ਵਾ ਉਹ ਨਸ਼ਾ ਮੁਕਤ ਹੋ ਸਕੇ ਅਤੇ ਬੱਚੇ ਜਿਹੜੇ ਨਸ਼ਿਆਂ ਤੋਂ ਬਚ ਸਕਣ। ਜੈ ਹਿੰਦ, ਜੈ ਭਾਰਤ।
ਹਾਂਜੀ ਮੈਮ, ਕੀ ਨਾਂ ਤੁਹਾਡਾ?
Myself Doctor Harmeet Kaur from Jalandhar, C R O team deputy officer.
ਹਾਂਜੀ ਮੈਮ, ਅੱਜ ਛੱਬੀ ਜਨਵਰੀ ਮੌਕੇ ਤੁਸੀਂ ਕਪੂਰਥਲੇ ਆਏ ਹੋ, ਕੀ ਕਹਿਣਾ ਚਾਹੁੰਦੇ?
मैं यही कहना चाहूँगी कि जो हमारा यूथ है, हम लोग उसको गाइड करें। हमारे जो बच्चे हैं, वो हमारे घरों से ही स्टार्ट हों सब कुछ सीखना, रादर देन कि हम बाहर के लोगों को देखकर कुछ सिखाएं। जो हमारी जो टीम है, जैसे हमारे जो मिस्टर प्रेसिडेंट हैं आर के खोसला जी, मिस्टर वाइस प्रेसिडेंट हैं हमारे अमन बाजवा जी, मैं उनका तहे दिल से धन्यवाद करती हूँ जिन्होंने हमें इस मुहिम के लिए जोड़ा है।
और मेरी कोशिश यही रहेगी कि एक तो हम बाल विवाह जो आजकल बहुत ज़्यादा हो रहा है, हमें लगता है कि वो ख़त्म हो गया है, लेकिन जो माँ बाप है वो झूठ बोलकर बच्चों की शादी करवा रहे हैं और जो शिक्षा है वो बहुत पीछे जा रही है। हम लोग जब तक खुद शिक्षित नहीं होंगे, हम अपने बच्चों को तो क्या, हम बाहर के लोगों को भी शिक्षा नहीं दे पाएंगे। तो कोशिश है, एक तो नशे से हम लोग मुक्ति दिलाएं, दूसरा हम लोगों की जो टीम है वो मुहिम चला रही है गरीब लोगों के लिए, उनकी हेल्प के लिए हमारी जो ऑर्गेनाइजेशन है, तो बहुत ही बढ़ चढ़ कर हिस्सा हम लोग एक दूसरे के लिए दे रहे हैं। जो अभी जो हम लोगों ने डिसाइड किया है, जो पिंडों के सरपंच हैं उनको मिला जाए, वहीं से जो नशा मुक्ति है वो हम लोग स्टार्ट कर सकते हैं।